ਹਾਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਤੁਸੀਂ ਵੀ ਠੀਕ ਠਾਕ ਹੋਵੋ। ਦੇਖੋ ਜੀ, ਆਪਣੇ ਮੀਂਹ ਪੈ ਰਿਹਾ, 3:30 ਦਾ ਟਾਈਮ ਹੈ, 3:30 ਹੋ ਗਏ ਤੇ ਇਸ ਦੁਪਹਿਰੇ ਇੰਨਾ ਜ਼ਿਆਦਾ ਧੁੱਪਾਂ ਸੀਗੀ, ਬਾਹਰ ਜਦੋਂ ਨਿਕਲਦੇ ਸੀ ਮਤਲਬ ਸੇਕ ਪੈਂਦਾ ਸੀਗਾ। ਤੇ ਹੁਣ ਥੋੜ੍ਹਾ ਜਿਹਾ ਮੌਸਮ ਠੰਡਾ ਹੋ ਗਿਆ ਮੀਂਹ ਆਉਣ ਨਾਲ। ਉਧਰ ਉਹਨਾਂ ਕੱਦੂ ਕਰਿਆ ਪਿਆ ਹੈ, ਧਾਨ ਲਾਉਣੇ ਨੇ ਹਾਲੇ, ਹੋਰ ਪਾਣੀ ਭਰ ਜੂਗਾ ਚਲੋ ਖੇਤ 'ਚ। ਮੀਂਹ ਆ ਗਿਆ, ਬਰਸਾਤ ਦਾ ਮੌਸਮ, ਬਰਸਾਤ ਦੇ ਮੌਸਮ ਦੇ ਨਾਲ ਸਿੱਲਣ ਜਿਹੀ ਹੋ ਜਾਂਦੀ ਹੈ ਸਭ ਕਾਸੇ 'ਚ ਨਾ। ਦੇਖੋ ਲੈ। ਕੱਪੜੇ ਖੋਲ੍ਹ ਕੇ ਨਾ, ਤਾਂ ਹੀ ਪਿੱਤ ਹਟੂਗੀ। ਇੱਧਰ ਨੂੰ ਆ। ਨਹਾਉਂਦਾ ਦੇਖ ਲਓ। ਕੱਪੜੇ ਲਾਹ ਦੇ ਜਸਕਰਨ, ਕਮੀਜ਼ ਲਾਹ ਪੁੱਤ, ਤਾਂ ਹੀ ਢੂਹੀ ਤੋਂ ਪਿੱਤ ਹਟੂ। ਕਿ ਟੀਵੀ ਬੋਲਦਾ?
ਕੀ ਹੋ ਗਿਆ?
ਕੁਛ ਨਹੀਂ।
ਤੈਨੂੰ ਬਾਬਾ ਬੱਬੂ ਮਾਨ।
ਕੌਣ? ਲਓ ਜੀ, ਆਪਾਂ ਲੱਗੇ ਪਕੌੜੇ ਬਣਾਉਣ ਤੇ ਪਕੌੜੇ ਬਣਾਵਾਂਗੇ ਆਲੂ ਪਿਆਜ਼ ਦੇ ਮਿਕਸ। ਲਓ ਜੀ, ਇਹਦੇ ਵਿੱਚ ਪਾ ਦਾਂਗੇ ਆਪਾਂ ਥੋੜ੍ਹਾ ਜਿਹਾ ਬੇਕਿੰਗ ਪਾਊਡਰ ਤੇ ਹਲਦੀ, ਲੂਣ ਦਾ ਇੱਕ ਚਮਚਾ ਪਾਵਾਂਗੇ। ਬੱਚੇ ਕਹਿੰਦੇ ਮੀਂਹ ਪੈਂਦਾ, ਮੀਂਹ ਪੈਂਦੇ 'ਚ ਫਿਰ ਤੁਹਾਨੂੰ ਪਤਾ ਹੀ ਆ, ਤਲਿਆ ਹੋਇਆ ਖਾਣ ਨੂੰ ਜੀ ਕਰਨ ਲੱਗ ਜਾਂਦਾ। ਇਹਦੇ ਵਿੱਚ ਰਲਾ ਦਾਂਗੇ ਆਪਾਂ ਬੇਸਣ। ਤੇ ਇੱਧਰ ਆਪਾਂ ਨੇ ਕੜਾਹੀ ਧਰਤੀ ਤੇ ਬਣਾਉਂਦੇ ਆ ਜੀ ਪਕੌੜੇ, ਕਰਦੇ ਤੁਹਾਡੇ ਨਾਲ ਸ਼ੇਅਰ, ਬਣੇ ਰਹੋ ਵਲੌਗ ਦੇ ਨਾਲ। ਇੱਧਰ ਆ ਗਿਆ। ਹਾਂ, ਇੱਧਰ।
ਲਓ ਜੀ, ਮੈਂ ਦੁੱਧ ਪਾਉਣ ਚਲੇ ਗਈ, ਵਿਚਾਲੇ ਰਹਿ ਗਏ ਸੀਗੇ ਤੇ ਸਹਿਜਪ੍ਰੀਤ ਉਹਨਾਂ ਨੇ ਮੇਰੇ ਗਏ ਗਏ ਕੱਢ ਤੇ। ਇਹ ਪਹਿਲਾ ਪੂਰ ਤੇ ਕੁਛ ਵਿੱਚੋਂ ਖਾਣ ਨੂੰ ਲੈ ਕੇ ਵਿੱਚ ਆ ਪਏ ਨੇ ਤੇ ਆ ਮੈਂ ਦੂਸਰਾ ਹੁਣ ਆ ਕੇ ਪਾਇਆ। ਮਿੰਟੋ ਮਿੰਟ ਬਣ ਗਏ। ਕੜਾਹੀ ਭਾਰੀ ਆ, ਤੇਲ ਐਨ ਬਿਲਕੁਲ ਗਰਮ ਹੋਇਆ ਹੋਇਆ। ਬਸ ਥੋੜ੍ਹੇ ਜਿਹੇ ਬਣਾਉਣੇ ਨੇ, ਜ਼ਿਆਦਾ ਨਹੀਂ ਬਣਾਉਣੇ। ਲਓ ਮੈਂ ਕੱਢਦਾ ਹੁਣ ਇਹਨੂੰ ਬਾਹਰ। ਜਸਕਰਨ ਓਏ, ਖਾਣੇ ਆ ਤੇ ਪਕੌੜੇ? ਮੀਂਹ ਸੋਹਣਾ ਪੈ ਗਿਆ ਆਪਣੇ ਤੇ ਵਧੀਆ ਪੈ ਗਿਆ। ਛਰਾਟਾ ਜਿਹਾ ਆ ਗਿਆ ਸੀ, ਸੋਹਣਾ ਟਾਈਮ ਲੱਗ ਗਿਆ। ਅੱਜ ਦੁਪਹਿਰੇ ਬਹੁਤ ਜ਼ਿਆਦਾ ਗਰਮੀ ਸੀਗੀ, ਬਹੁਤ। ਬਾਹਰ ਨਿਕਲਣ ਨੂੰ ਜੀ ਨਹੀਂ ਕਰ ਰਿਹਾ ਸੀਗਾ, ਇੰਨੀ ਜ਼ਿਆਦਾ ਗਰਮੀ ਸੀਗੀ। ਵਧੀਆ ਮੌਸਮ ਠੰਡਾ ਹੋ ਗਿਆ ਥੋੜ੍ਹਾ ਜਿਹਾ, ਥੋੜ੍ਹਾ ਚਿਰ ਰਾਹਤ ਰਹਿੰਦੀ ਹੈ, ਫਿਰ ਉਹੋ ਜਿਹਾ ਹੀ ਹੋ ਜਾਂਦਾ।
ਲੈ ਦੇਖੋ।
ਜਸਕਰਨ ਆ ਗਿਆ ਆਪਣਾ।
ਅਮਰੂਦ ਦਾ ਪੱਤਾ ਖਾ ਗਿਆ ਨਿਆਰੀ ਆ।
ਖਾਣਾ।
ਅਮਰੂਦ ਦਾ ਪੱਤਾ।
ਕੌਣ?
ਕਰੋ।
ਹਾਂ, ਲੈ ਪਲੇਟ ਚੱਕ ਲੈ, ਪਲੇਟ ਚੱਕ ਲੈ ਖਾਣਾ। ਹੈਲੋ।
ਮਾਸ਼ ਮਮਾ ਗਮ ਗਮ ਪਕੌੜੇ।
ਬਹੁਤ ਵਧੀਆ ਵਧੀਆ ਇਹਦੇ ਕਮੈਂਟ ਕਰੇ ਸਾਰਿਆਂ ਨੇ ਜਦੋਂ ਉਹਦਾ ਜਨਮ ਦਿਨ ਸੀ, ਸਾਰਿਆਂ ਨੇ ਬਲੈਸਿੰਗ ਕਰ ਹਨਾ ਦਿੱਤੀ ਤੈਨੂੰ। ਸਾਰਿਆਂ ਨੂੰ thank you ਕਹਿ ਦੇ।
ਹਾਏ thank you.
ਪਹਿਲਾਂ ਮੂੰਹ ਚ ਕਰ, ਗਰਮ ਗਰਮ ਖਾ ਕੇ ਗਰਮ ਗਰਮ ਪਕੌੜਾ ਮੂੰਹ ਚ ਪਾ ਲਿਆ। ਧੰਨਵਾਦ ਕਰ ਸਾਰਿਆਂ ਦਾ, ਸਾਰਿਆਂ ਨੇ ਬਹੁਤ ਬਹੁਤ ਵਧਾਈ ਦਿੱਤੀ।
ਸਾਰਿਆਂ ਨੂੰ ਧੰਨਵਾਦ, thank you ਸਾਰਿਆਂ ਨੂੰ ਜਿਹਨੇ ਵਧਾਈ ਦਿੱਤੀ ਸਾਰਿਆਂ ਨੇ ਮੈਨੂੰ।
ਸਾਰਿਆਂ ਨੇ ਇਹਦੀ ਪੱਗ ਬਹੁਤ ਪਸੰਦ ਕਰੀ। ਸਹਿਜਪ੍ਰੀਤ ਨੇ ਬੰਨੀ ਸੀਗੀ ਇਹਦੇ ਪੱਗ, ਇਹਨੂੰ ਆਪ ਤਾਂ ਆਉਂਦੀ ਨਹੀਂ ਹਲੇ, ਸਿੱਖਦਾ ਹੁੰਦਾ, ਹੌਲੀ ਹੌਲੀ ਸਿੱਖ ਜੂਗਾ ਤੇ ਬੰਨਿਆ ਕਰੂਗਾ ਨਾ।
ਸੌਸ ਵਿੱਚ ਫਰਿੱਜ।
ਸੌਸ ਤਾਂ ਫਰਿੱਜ 'ਚ ਪਈ ਹੈ, ਤੂੰ ਆਹ ਪਲੇਟ ਚੱਕ ਲੈ।
ਲੈ ਲੈ ਸੌਸ।
ਲੈ ਪਲੇਟ ਚੱਕ, ਇਹ ਜਨਮ ਦਿਨ ਵਾਲੀ ਬਚੀ ਪਈ ਹੈ। ਉਹ ਪਲੇਟ ਚੱਕ ਲੈ ਉੱਪਰ।
ਅੱਜ 4 ਤਰੀਕ ਆ, 5?
ਅੱਜ ਤਾਂ ਹੈਗੀ ਆ 3, ਨਹੀਂ ਪਤਾ ਨਹੀਂ 4 ਆ। ਕੌਲੀ ਚ ਪਤਾ ਮੈਨੂੰ।
ਥੋੜ੍ਹੀ ਜਿਹੀ ਪਾ, ਫਿਰ ਜੂਠੀ ਛੱਡੇਗਾ।
ਖਾਣੇ ਦਾ ਸਵਾਦ ਪਤਾ ਕਿੰਨਾ ਲੱਗਦਾ।
ਕਹਿ ਦੇ ਸਾਰਿਆਂ ਨੂੰ, ਅੱਜ ਖਾ ਲਓ ਸਾਰੇ ਯੂਟਿਊਬ ਫੈਮਿਲੀ।
ਆ ਸਾਰੇ ਖਾ ਲਓ। ਜਨਮ ਦਿਨ ਦੀ ਪਾਰਟੀ ਕਰੀ ਪਰ ਉਦੋਂ ਖਾ ਨਹੀਂ ਸਕੇ।
ਹੁਣ ਖਾ ਲਓ।
ਹੁਣ ਖਾ ਲਓ।
ਸਾਰੇ ਜਣੇ।
ਗਰਮ ਗਰਮ ਬਹੁਤ ਸਵਾਦ ਨੇ। ਠੰਡੇ ਠੰਡੇ ਮੌਸਮ, ਮੀਂਹ ਪਿਆ, ਤਾਂ ਕਰਕੇ ਮੰਮੀ ਨੇ ਬਣਾਏ ਨੇ ਪਕੌੜੇ।
ਮੀਂਹ ਦੇ ਵਿੱਚ ਜੀ ਕਰਾਉਂਦਾ ਨਾ ਖਾਣ ਨੂੰ।
ਮਜ਼ੇਦਾਰ।
ਸਵਾਦ ਬਣੇ?
ਆਪਣੀ ਜਾਲੀਆਂ ਦੀ ਪਲੇਟ ਹੈ।
ਗਰਮੀ ਪਈ ਆ, ਫਿਰ ਚਲੇ ਜਾ ਚੁੱਲ੍ਹੇ ਕੋਲ ਤਾਂ ਬਹੁਤ ਜ਼ਿਆਦਾ ਗਰਮੀ ਲੱਗਦੀ ਹੈ। ਬਾਹਰ ਮੌਸਮ ਵਧੀਆ ਹੋਇਆ ਨਾ ਹੁਣ, ਇੱਥੇ ਲੱਗਦੀ ਹੈ ਗਰਮੀ। ਬਸ ਹੁਣ ਖਾ ਲੈਣਗੇ ਇਹ, ਬਾਕੀ ਫੇਰ ਕਰਦੇ ਆ ਰੋਟੀ ਪਾਣੀ ਦੀ ਤਿਆਰੀ ਸ਼ਾਮ ਦੀ। ਸਬਜ਼ੀ ਆਪਣੇ ਕੋਲ ਬਣੀ ਪਈ ਆ, ਅੱਜ ਬਣਾਉਣੀ ਨਹੀਂ ਗੀ, ਘਈਆ ਪਿਆ ਆਪਣੇ ਕੋਲ। ਘਈਆ ਕੱਦੂ ਕੱਲ੍ਹ ਸਬਜ਼ੀ ਬਣਾਈ ਸੀ, ਉਹ ਪਈ ਆ ਹਲੇ, ਉਹੀ ਅੱਜ ਖਾਵਾਂਗੇ। ਸਬਜ਼ੀ ਨਹੀਂ ਬਣਾਉਂਦੇ ਆਪਾਂ। ਸਬਜ਼ੀ ਤਾਂ ਹੁਣ ਇੰਨੀ ਜ਼ਿਆਦਾ ਮਹਿੰਗੀ ਹੋ ਗਈ, ਹੁਣ ਤਾਂ ਆਪਣਾ ਘਈਆ ਜਿੰਦਾਬਾਦ। ਘਈਆ ਬਹੁਤ ਮਹਿੰਗਾ ਹੋ ਗਿਆ। ਕਹਿੰਦੇ ਸੀ ਕੱਦੂ ਕੱਦੂ ਕਰੀ ਜਾਂਦੇ। ਕੱਦੂ ਹੁਣ 50-60 ਰੁਪਏ ਕਿਲੋ ਹੋ ਗਏ ਨੇ। ਲਓ ਜੀ, ਪਕੌੜੇ ਵੀ ਆਪਣੇ ਬਣ ਗਏ ਤੇ ਆਪਣੀ ਵੀਡੀਓ ਵੀ ਲੰਬੀ ਹੋ ਜਾਣੀ ਹੈ ਕਾਫੀ। ਆਪਾਂ ਆਪਣੀ ਵੀਡੀਓ the and we ਇੱਥੇ ਹੀ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।